ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, PANNU FARM ਵਿੱਚ ਸਾਰੇ ਵੀਰਾਂ ਦਾ welcome ਹੈ ਜੀ। ਅੱਜ ਦੀ ਵੀਡੀਓ 'ਚ ਤੁਹਾਨੂੰ ਇੱਕ ਵੈੜ ਵਿਖਾਉਣੀ HF, ਤੇ 10 ਲੀਟਰ ਵੀਰ ਦੁੱਧ ਦੱਸਦਾ ਤੇ ਤੋਕੜ ਗੱਭਣ ਵੈੜ ਆ ਤੇ 3 ਮਹੀਨਿਆਂ ਦੀ ਗੱਭਣ ਆ ਤੇ 10 ਲੀਟਰ ਦੁੱਧ ਤਿਆਰ ਆ ਤੇ ਸ਼ਾਮਾਂ ਦਾ ਟਾਈਮ ਆ। ਤੇ ਜਿਹੜੇ ਵੀਰ ਚੈਨਲ ਤੇ ਨਵੇਂ ਆ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰ ਲਓ, ਆਉਣ ਵਾਲੀ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਵਿਖਾਲੀ ਜਾਵੇ। ਤੇ ਸ਼ਾਮਾਂ ਦਾ ਟਾਈਮ ਹੈ, ਚਵਾਈ ਦਾ ਟਾਈਮ ਹੈ ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਰੇਟ ਬਿਲਕੁਲ ਵੀਰ ਦਾ ਜਾਇਜ਼ ਆ, ਐਂਡ ਤੱਕ ਵੀਡੀਓ ਨੂੰ ਜ਼ਰੂਰ ਵੇਖਿਓ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਹੋਰ ਕੀ ਹਾਲ ਜੀ?
ਵਧੀਆ ਵੀਰ ਜੀ, ਵਧੀਆ ਏ।
ਵੇਖ ਗਈਆਂ ਪਿਛਲਾ ਮਾਲ?
ਵੇਖ ਗਿਆ ਵੀਰ ਜੀ, ਵੇਖਿਆ।
ਠੀਕ ਆ, ਬਹੁਤ ਜ਼ਿਆਦਾ ਫੋਨ ਆਏ।
ਫੋਨ ਫਾਨ ਆਈ ਜਾਂਦੇ ਭਾਜੀ, ਤੁਹਾਨੂੰ ਪਤਾ ਰੇਟ ਜਾਇਜ਼ ਹੁੰਦਾ, ਡੰਗਰ ਚੰਗਾ ਹੁੰਦਾ ਜੀ।
ਠੀਕ ਆ, ਆਪਣਾ ਨਾਮ ਐਡਰੈਸ ਬੋਲ ਦਿਓ।
ਨਾਂ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ 9781685035।
ਠੀਕ ਆ। ਅੱਜ HF breed ਲੈਂਦੀ?
HF ਦੀ ਜੇ, ਤੋਕੜ ਗੱਬਣ ਜੇ।
ਠੀਕ ਆ, ਤੋਕੜ ਗੱਭਣ ਆ।
3 ਮਹੀਨਿਆਂ ਦੀ ਗੱਬਣ, 10 ਕਿਲੋ ਦੁੱਧ ਜੇ।
10 ਲੀਟਰ ਦੁੱਧ ਆ।
ਠੰਡੀ ਸੀਲ ਪੂਰੀ ਜੇ।
ਨਾੜਾ ਨੂੜਾ ਚੈੱਕ ਕਰ ਲਓ।
ਹਾਂ, ਥੋੜੀ ਡਰਦੀ।
ਤੇ ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ ਵੀਰ ਜੀ?
ਠੰਡੀ ਸੀਲ ਜੇ ਪੂਰੀ।
ਸੱਜਰ ਨੇ ਕਿੰਨਾ ਕੁ ਦੁੱਧ ਚਵਾਇਆ?
20 ਲੀਟਰ।
20 ਲੀਟਰ। ਠੀਕ ਆ। ਤੀਜਾ ਸੂਆ ਐਰਕਾਂ ਸੂਣੀ, ਦੂਜੇ ਸੂਏ ਸੂਈ ਆ।
ਨੱਥ ਨੁੱਥ ਪਈ।
ਤੇ ਦੁੱਧ ਪੱਕਾ 10 ਲੀਟਰ। ਚੈੱਕ ਕਰ ਲਓ। ਠੀਕ ਹੈ, ਸ਼ਾਮਾਂ ਦਾ ਟਾਈਮ, ਦੁੱਧ 10 ਲੀਟਰ ਆ। ਲੈ ਜਾਓ ਵੀਰ ਜੀ, ਨੱਥ ਨੁੱਥ ਪਈ ਵੇਖ ਲਓ, ਹਜੇ ਵੀਰ ਨੇ ਲਿਆਂਦੀ ਆ। ਤੇ ਦੁੱਧ ਵੀਰ ਦਾ ਪੱਕਾ ਹੁੰਦਾ ਹਰ ਦੀ ਤੇ ਰੇਟ ਜਾਇਜ਼ ਹੁੰਦਾ।
8 ਵਜੇ ਦੀ। 8 ਵਜੇ ਦੀ ਚਵਾਈ ਹੋਈ।
ਠੀਕ ਆ, 8 ਵਜੇ ਦੀ ਚਵਾਈ ਹੋਈ ਆ ਤੇ ਹੁਣ ਕਿੰਨਾ ਟਾਈਮ ਹੋਇਆ ਜੀ?
ਹੁਣ ਭਾਜੀ 5 ਵਜੇ, ਤੁਹਾਨੂੰ ਵਿਖਾ ਵੀ ਦਿੰਦੇ ਜੀ।
ਠੀਕ ਆ, ਵਿਖਾ ਦਿਓ ਵੀਰਾਂ ਨੂੰ ਟਾਈਮ ਵਿਖਾ ਦਿਓ। ਉਹ ਵੀ ਕਈ ਵੀਰਾਂ ਨੂੰ ਹੁੰਦਾ ਵੀਡੀਓ। ਉਹ ਵੀ ਆਹ ਵੇਖ ਲਓ ਵੀਰ ਜੀ, 5 ਵੱਜ ਕੇ 6 ਮਿੰਟ ਹੋਏ ਆ ਸ਼ਾਮਾਂ ਦੇ।
20।
ਆਹ ਵੇਖ ਲਓ, ਅੱਜ ਦੀ ਤਰੀਕ 20 ਤਰੀਕ ਜੇ ਤੇ ਅੱਜ ਹੀ ਵੀਡੀਓ ਪੈ ਜਾਣੀ ਆ। ਤੇ ਠੀਕ ਆ।
ਵੀਰ ਜੀ, ਕੋਈ ਆਪਣੀ ਇੱਥੇ ਆਵੇ, ਦੋ ਟਾਈਮ, ਤਿੰਨ ਟਾਈਮ।
ਠੀਕ, ਵੀਡੀਓ ਲੰਬੀ ਹੋਈ ਨਹੀਂ, ਨਹੀਂ ਤਾਂ ਤੁਹਾਨੂੰ ਚਵਾਈ ਕਰਕੇ ਵਿਖਾਲ ਵੀ ਦਿੰਦੇ ਆ। ਨਾੜਾਂ ਨੂੜਾਂ ਵੇਖ ਲਓ, ਚੈੱਕ ਕਰ ਲਓ ਚੱਡੇ ਦੇ।
ਠੰਡੀ ਸੀ।
ਨਾੜਾਂ ਦੇ ਛੱਡਿਓ ਵੀਰ ਜੀ ਥਣ।
ਥਣ ਵੀ ਰੇੜਾ ਹੋਰ ਕੱਢੂਗਾ।
ਠੀਕ ਆ, ਆਹ ਵੇਖ ਲਓ ਨਾੜਾਂ ਨੂੜਾਂ, ਪੈਪਾਂ ਪੂਪਾਂ ਬਹੁਤ ਹੀ ਲੰਬੀਆਂ।
ਵੀਰ ਜੀ, ਕਰੋਸ ਆ, HF pure ਨਹੀਂ, ਕਰੋਸ ਆ।
ਇਹ ਥੋੜੀ ਜਿਹੀ ਕਰੋਸ ਚ ਆ ਜਾਂਦੀ।
ਆ। ਹਾਂਜੀ।
ਠੀਕ ਆ।
ਤੇ ਵੀਰ ਜੀ, ਇਹ ਕਮੇਟੀ ਆ।
ਤੇ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਭਾਵੇਂ ਕੋਈ ਗੱਡੀ ਚੋਂ ਲੱਥਦਿਆਂ ਚੈੱਕ ਕਰਾ ਲੇ।
ਇਹ ਕਮੇਟੀ ਇੱਕ ਹਿਸਾਬ ਦੀ।
ਠੀਕ ਆ।
ਕਮੇਟੀ ਜੇ।
ਠੀਕ ਆ।
ਦੁੱਧ ਚੋਈ ਜਾਓ, ਫੇਰ ਗਾੜੀ ਸੂ ਪੈਣਾ।
ਠੀਕ ਆ।
ਹਾਂਜੀ।
ਤੇ ਰੇਟ ਇਹਦਾ ਛੋਟਾ ਜਿਹਾ।
ਰੇਟ ਭਾਜੀ ਜਦੋਂ ਢੁੱਕੀ ਢੁੱਕੀ ਤੇ 60-65 ਹਜ਼ਾਰ ਦੀ ਆ।
ਠੀਕ ਆ।
ਅੱਵਲ ਤੇ ਕਿਸੇ ਨੇ ਵੇਚਣੀ ਨਹੀਂ ਜੀ।
ਰੰਗ ਬਾਜ ਆ, ਚਲੋ ਰੰਗ ਬਾਜ ਡੰਗਰ ਵਿਕਦਾ ਆ।
ਅੱਵਲ ਤੇ ਭਾਜੀ ਕਿਸੇ ਨੇ ਵੀ ਜਿਹਨੇ ਲੱਲੀ ਨਾ।
ਪ੍ਰਿੰਟ ਪ੍ਰਿੰਟ ਚੰਗਾ ਆ। ਤੇ ਵੀਰ ਦੀ ਸੇਵਾ ਵੀ ਨੋਰਮਲ ਜੀ ਆ, ਵੇਖ ਲਓ ਗਾੜੀ ਖੋਰ ਖਾਨਾ ਪਿਆ, ਉਹ ਮੱਝਾਂ ਵੀ ਖੋਰ ਹੀ ਖਾਂਡੀਆਂ ਜੇ। ਤੇ ਕਰਿਓ ਵੀਰ ਜੀ ਰੇਟ ਜਾਇਜ਼ ਦਾ।
ਅੱਵਲ ਤੇ ਭਾਜੀ ਵੇਚਣੀ ਨਹੀਂ ਕਿਸੇ ਨੇ ਜਿੰਨਾ ਪਤਾ ਵਾ ਕਿ ਨਾ ਦੇ ਇੰਨੇ ਦੁੱਧ ਵਾਲੀ ਗਾਂ ਕਿਹੜਾ ਵੇਚਦਾ?
ਹਾਂਜੀ।
ਜੇ ਕਿਸੇ ਦੇ ਘਰੇ ਚੱਲ ਜੇ 18-20 ਲੀਟਰ ਦੁੱਧ ਪਰੇ, ਕਿਹੜਾ ਵੇਚਦਾ ਇਹ ਗਾਂ ਨੂੰ?
ਠੀਕ ਆ।
ਰੇਟ ਭਾਜੀ 60-65 ਦੀ ਆ।
ਹਾਂਜੀ।
35,000 ਦੀ ਦੇ ਦਈਏ ਹੁਣ।
ਕਰ ਦੋ ਜਾਇਜ਼।
ਤੁਸੀਂ ਦੱਸ ਦਿਓ।
ਮੈਂ ਨਾ ਪੰਜ ਹੀ ਜਾਣ ਦੋ, 30 ਦੀ।
ਇਹ ਜ਼ਿਆਦਾ ਧੱਕਾ ਹੋਏ ਨਾ ਜੇ।
ਹਾਂ ਵੀ।
ਤੋਕੜ ਗੱਬਣ ਵੀਰ ਬਾਹਰੋਂ ਲੱਭਦੀ ਨਹੀਂ ਆ।
ਚਲੋ ਲੱਭਦੀ ਘੱਟ ਆ ਪਰ
ਵੀਰ ਇੱਧਰ ਵੇ।
ਜਾਂਦੀ ਆ। ਮੈਂ ਨਾ ਆਪਣੇ ਚੈਨਲ ਤੇ ਨਿੱਕੇ ਨਿੱਕੇ ਰੇਟ ਹੁੰਦੇ।
ਹੁਣ ਤੂੰ ਵੀ ਸੁਣਾ ਵੀਰ, ਇੰਨੇ ਰੇਟ ਦੇ ਨਿੱਕੇ ਹੁੰਦੇ, 10 ਕਿਲੋ ਦੁੱਧ ਆ।
ਠੀਕ ਆ।
40 ਰੁਪਏ ਦੁੱਧ, 400 ਦੁੱਧ ਦੇਣਾ।
ਹਾਂਜੀ।
ਤੇ ਦੋਵਾਂ ਢਾਈਆਂ ਮਹੀਨਿਆਂ ਮੁੱਲ ਪੂਰਾ ਕਰ ਦੇਣਾ ਵੈੜ, ਫਿਰ ਜਿੰਨੇ ਮਰਜ਼ੀ ਵੇਚ ਦੇ।
ਆਹ ਉਹ ਤੇ ਚਲੋ ਵੀਰ ਜੀ ਹੈ ਆ, ਚਲੋ ਕਰ ਦੋ ਜਾਇਜ਼।
ਵੀਰ ਜੀ 100 ਰੁਪਈਆ ਛੋਟ ਹੀ ਕਰਨੀ 30 ਚ, 29 ਵਾਲਾ ਹੋਣਾ ਫੋਨ ਕਰੇ।
30। ਉਹ ਮੈਂ ਨਾ ਕਰ ਦੋ ਯਾਰ ਹੋਰ।
ਉਹ ਨਹੀਂ ਵੀਰ, ਧੱਕਾ ਬੜਾ ਹੈ।
ਜਾਂ ਦੋ 29 ਦੀ, ਕੋਈ ਨਹੀਂ ਵੇਖੀ ਜਾਂਦੀ।
ਫਿਰ 100 ਰੁਪਈਆ ਛੋਟ ਹੋਣੀ ਜੇ, 28 ਵਾਲਾ ਹੋਣਾ ਫੋਨ ਲਾਵੇ।
ਹਾਂ, 29 ਚੋਂ ਵੀਰਾਂ ਦਾ ਹਜ਼ਾਰ ਛੋਟ ਹੋ ਜੂਗੀ। ਤੇ ਕੋਈ ਨਹੀਂ, ਵੀਰ ਕਰ ਦੂਗਾ ਛੋਟ ਛੱਪਾ ਆਪਣੀ ਮਰਜ਼ੀ ਨਾਲ।
28 ਵਾਲਾ ਹੋਣਾ ਫੋਨ ਲਾਵੇ।
ਵੀਰ ਦਾ ਅੱਗੇ ਰੇਟ ਜਾਇਜ਼ ਕਰਾਤਾ। ਤਿੰਨਾਂ ਮਹੀਨਿਆਂ ਦੀ ਗੱਭਣ, 10 ਲੀਟਰ ਦੁੱਧ ਤਿਆਰ ਆ, ਭਾਵੇਂ ਕੋਈ ਕੰਡੇ ਤੇ ਲਵਾ ਕੇ ਲੈ ਜੇ।
ਤੁਸੀਂ ਜ਼ਿਆਦਾ ਧੱਕਾ ਕਰਾਤਾ ਹੈ।
ਠੀਕ ਆ, ਆਪਣਾ ਨਾਂ ਐਡਰੈਸ ਬੋਲ ਦਿਓ।
ਨਾਂ ਸੰਦੀਪ ਸਿੰਘ, ਪਿੰਡ ਮੋਹਨ ਭੰਡਾਰੀਆਂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ, ਨੇੜੇ ਫਤਿਹਗੜ੍ਹ ਚੂੜੀਆਂ। ਮੋਬਾਈਲ ਨੰਬਰ 9781685035।
ਠੀਕ ਆ, ਤੇ ਆ ਕਰ ਲਿਓ ਵੀਰ ਨੂੰ ਫੋਨ, ਰੇਟ ਵੀਰ ਦਾ ਬਿਲਕੁਲ ਜਾਇਜ਼ ਜੇ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।